ਦੋਸਤੋ, ਅੱਜ ਦੇ ਇਹ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਦੋ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ। ਔਰ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਪਤਾ ਆ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ ਔਰ ਇਹਦੇ ਜਿਹੜੇ ਸੁਪਰੀਮੋ ਆ ਜਾਂ ਜਿਹੜੇ ਹੋਰ ਉੱਥੋਂ ਚੋਣਾਂ ਹਾਰ ਕੇ ਦਿੱਲੀ ਤੋਂ ਇੱਥੇ ਆਣ ਕੇ ਚੌਧਰੀ ਬਣੇ ਹੋਏ ਹਨ, ਭਾਵੇਂ ਉਹਨਾਂ ਕੋਲ ਸੰਵਿਧਾਨਕ ਅਹੁਦਾ ਤਾਂ ਕੋਈ ਨਹੀਂ, ਲੇਕਿਨ ਉਹਨਾਂ ਦੇ ਉੱਪਰ ਲੱਖਾਂ ਨਹੀਂ ਤੇ ਕਰੋੜਾਂ ਰੁਪਈਆ ਉਹਨਾਂ ਦੀ ਦੇਖਭਾਲ ਲਈ ਖਰਚ ਕੀਤਾ ਜਾ ਰਿਹਾ। ਜਿੱਥੇ ਉਹਨਾਂ ਨੂੰ ਸ਼ਾਨਦਾਰ ਕੋਠੀਆਂ ਮੁਹੱਈਆ ਕੀਤਾ ਕੀਤੀਆਂ ਜਾ ਰਹੀਆਂ ਜਾਂ ਕੁਝ ਇੱਕ ਨੂੰ ਕੀਤੀਆਂ ਵੀ ਗਈਆਂ ਆ, ਉੱਥੇ ਉਹਨਾਂ ਦੀ ਸੇਵਾ ਸੰਭਾਲ ਦੇ ਉੱਤੇ ਵੀ ਬਹੁਤ ਜਿਹੜਾ ਖਰਚਾ ਉਹ ਕੀਤਾ ਜਾ ਰਿਹਾ। ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਕਿ ਉਹ ਕਰਜ਼ੇ ਦੇ ਬੋਝ ਹੇਠਾਂ ਦੱਬੀ ਹੋਈ ਆ ਔਰ ਦੂਸਰੇ ਪਾਸੇ ਦਿੱਲੀ ਤੋਂ ਆਉਣ ਵਾਲੀ ਜਿਹੜੀ ਟੀਮ ਹੈ, ਇਹ ਕੇਜਰੀਵਾਲ ਸਾਹਿਬ ਦੀ ਜਿਹੜੀ ਟੀਮ ਹੈ, ਜਿਹੜੀ ਪੰਜਾਬ ਦੇ ਵਿੱਚ ਆਪਣਾ ਦਬਦਬਾ ਬਣਾ ਕੇ ਰੱਖਣ ਲਈ ਕੋਈ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡ ਰਹੀ, ਉਹ ਉਹ ਬੇ ਬੇਹਿਸਾਬਾ ਜਿਹੜਾ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਉਹ ਖਰਚ ਕਰ ਰਹੀ ਆ। ਹੁਣ ਪਤਾ ਨਹੀਂ ਇਹਦੇ ਵਿੱਚ ਕਿਉਂ ਉਹ ਇੰਨੀ ਬੇਦਰਦੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਨਾਲ ਜਮ੍ਹਾਂ ਕੀਤਾ ਹੋਇਆ ਪੈਸਾ ਕਿਉਂ ਖਰਚ ਕਰ ਰਹੀ ਆ, ਕਿਉਂ ਉਹਨੂੰ ਵੇਸਟ ਕਰ ਰਹੀ ਆ। ਆਮ ਤੌਰ ਦੇ ਉੱਤੇ ਸਾਡੇ ਪਰਿਵਾਰਾਂ ਵਿੱਚ ਅਕਸਰ ਕਿਹਾ ਜਾਂਦਾ ਆ ਕਿ ਜੇ ਘਰ ਦਾ ਭਾਂਡਾ ਹੀ ਖੋਟਾ ਹੋਵੇ ਤਾਂ ਕਿਸੇ ਨੂੰ ਕੀ ਦੋਸ਼। ਜੇ ਸਾਡੇ ਮੁੱਖ ਮੰਤਰੀ ਸਾਹਿਬ ਹੀ ਕੋਈ ਆਪਣਾ ਰੋਸ ਪ੍ਰਗਟ ਨਹੀਂ ਕਰਦੇ, ਰੋਸ ਕਿਉਂ ਪ੍ਰਗਟ ਕਰਨ? ਉਹ ਇੱਕ ਸਟੇਟ ਦੇ ਮੁਖੀ ਆ, ਉਹਨਾਂ ਦੀ ਉਹਨਾਂ ਦੀ ਨੱਕ ਦੇ ਹੇਠਾਂ ਸਭ ਕੁਝ ਹੋ ਰਿਹਾ ਆ ਔਰ ਉਹਨਾਂ ਦੀ ਮਰਜ਼ੀ ਤੋਂ ਬਗੈਰ ਪੰਜਾਬ ਦੇ ਵਿੱਚ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਤੇ ਫਿਰ ਇੰਨੇ ਵੱਡੇ ਖਰਚੇ ਜਿਹੜੇ ਆ ਉਹਨਾਂ ਦੀ ਸੇਵਾ ਸੰਭਾਲ ਲਈ ਖਰਚ ਕੀਤੇ ਜਾ ਰਹੇ ਆ, ਉਹ ਕਿਸ ਤਰ੍ਹਾਂ ਹੋ ਰਹੇ ਆ? ਇਹ ਅਜੇ ਬੇਸ਼ੱਕ ਇਹਨਾਂ ਗੱਲਾਂ ਦਾ ਜਿਹੜਾ ਪਤਾ ਆ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਹੀ ਪਤਾ ਚੱਲੇਗਾ। ਲੇਕਿਨ ਜਿਹੜੇ ਆਪਸੀ ਫੁੱਟ ਇਸ ਪਾਰਟੀ ਵਿੱਚ ਪੈ ਚੁੱਕੀ ਆ, ਉਹਦੇ ਰਾਹੀਂ ਜਿਹੜੇ ਮਾਣਯੋਗ ਲੀਡਰ ਇਸ ਪਾਰਟੀ ਤੋਂ ਅੱਡ ਹੋਏ ਆ ਜਾਂ ਇਹਨਾਂ ਦੀਆਂ ਆਪ ਹੁਦਰੀਆਂ ਗੱਲਾਂ ਦੇ ਕਰਕੇ ਇਹਨਾਂ ਨਾਲੋਂ ਬਗਾਵਤ ਕਰਕੇ ਇੱਕ ਪਾਸੇ ਹੋਏ ਆ, ਜਿਸ ਤਰ੍ਹਾਂ ਦੇ ਉਹ ਭੇਦ ਖੋਲ ਰਹੇ ਆ, ਅੰਦਰੂਨੀ ਭੇਦ ਖੋਲ ਰਹੇ ਆ, ਉਸ ਤੋਂ ਪਤਾ ਲੱਗਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਜਿਹੜੀ ਆ ਪੰਜਾਬ ਵਿਧਾਨ ਸਭਾ ਦੀ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਹੋਵੇ ਜਾਂ ਚਿਮਨੀ ਜਿਮਨੀ ਚੋਣਾਂ ਇਸ ਤੋਂ ਪਹਿਲਾਂ ਹੋਣ, ਚੋਣਾਂ ਕਦੋਂ ਵੀ ਹੋਣ, ਪੰਜਾਬ ਦੇ ਵਿੱਚ ਇਸ ਪਾਰਟੀ ਨੂੰ ਕੋਈ ਸੀਟ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਮਿਲ ਸਕਣੀ ਜਿਹੜੀ ਆ ਬਹੁਤ ਮੁਸ਼ਕਲ ਗੱਲ ਹੋਵੇਗੀ। ਹੁਣ ਦੇਖਣਾ ਇਹ ਆ ਕਿ ਛੋਟੀਆਂ ਛੋਟੀਆਂ ਜਿਹੜੀਆਂ ਜੌਬਾਂ ਜਿਹਦੇ ਉੱਤੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਹੱਕ ਸੀ, ਉਹਨਾਂ ਨੌਕਰੀਆਂ ਦੇ ਉੱਪਰ ਵੀ ਦੂਸਰੇ ਰਾਜਾਂ ਵਿੱਚੋਂ ਮੁੰਡੇ ਕੁੜੀਆਂ ਨੂੰ ਲਿਆ ਕੇ ਭਰਤੀ ਕਰ ਦਿੱਤਾ ਗਿਆ ਹੈ। ਔਰ ਸਾਡੇ ਮੁੰਡੇ ਕੁੜੀਆਂ ਜਿਹੜੇ ਬਹੁਤ ਸਾਰੇ ਲੰਬੇ ਸਮੇਂ ਤੋਂ ਆਪਣੀਆਂ ਡਿਗਰੀਆਂ ਦੀਆਂ ਪੰਡਾਂ ਚੁੱਕ ਕੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਨ, ਥਾਂ ਥਾਂ ਉਹ ਨੌਕਰੀਆਂ ਲੱਭ ਰਹੇ ਹਨ, ਲੇਕਿਨ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਨਹੀਂ ਮਿਲ ਰਹੇ। ਉਹ ਇਸੇ ਤਰ੍ਹਾਂ ਹੀ ਬੇਰੁਜ਼ਗਾਰ ਜਿਹੜੇ ਆ ਉਹ ਘੁੰਮ ਰਹੇ ਆ। ਹੁਣ ਤੁਸੀਂ ਦੇਖੋ ਕਿ ਕੁਝ ਸਮਾਂ ਪਹਿਲਾਂ, ਸਮਾਂ ਨਹੀਂ ਬਹੁਤ ਲੰਬਾ ਸਮਾਂ ਨਹੀਂ ਇਸ ਗੱਲ ਨੂੰ ਹੋਇਆ, ਕੁਝ ਦਿਨਾਂ ਦੀ ਪਹਿਲਾਂ ਦੀ ਗੱਲ ਹੈ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਜਿਹੜੀ ਚੇਅਰਮੈਨ ਲਾਈ ਗਈ ਆ ਮੈਡਮ, ਉਹ ਦਿੱਲੀ ਤੋਂ ਲਿਆਂਦਾ ਗਿਆ ਆ ਉਹਨਾਂ ਨੂੰ। ਉਹ ਸ਼ਾਇਦ ਪਾਰਟੀ ਦੀ ਸਪੋਕਸ ਪਰਸਨ ਸੀ ਜਾਂ ਉਹ ਕਿਸੇ ਲੀਡਰ ਦੀ ਮਾੜੀ ਮੋਟੀ ਜਿਹੜੀ ਆ ਉਹ ਪਰਸਨਲ ਅਸਿਸਟੈਂਟ ਸੀ ਜਾਂ ਪਾਰਟੀ ਦੀ ਪਰਸਨਲ ਅਸਿਸਟੈਂਟ ਸੀ, ਲੇਕਿਨ ਜਿਸ ਪਦ ਦੇ ਉੱਪਰ ਉਹਨੂੰ ਲਾਇਆ ਗਿਆ ਆ, ਮੈਨੂੰ ਨਹੀਂ ਲੱਗਦਾ ਕਿ ਉਹ ਇੱਕ ਟੈਕਨੀਕਲ ਆਦਮੀ ਦੇ ਲਈ ਉਸ ਪਦ ਦੇ ਉੱਪਰ ਉਹਨੂੰ ਨਿਯੁਕਤ ਕੀਤਾ ਜਾਣਾ ਚਾਹੀਦਾ ਸੀ। ਲੇਕਿਨ ਮੈਡਮ ਰੀਨਾ ਗੁਪਤਾ ਦਾ ਤਜਰਬਾ, ਜਿੱਥੋਂ ਤੱਕ ਸਾਡੀ ਜਾਣਕਾਰੀ ਆ, ਉਹਨਾਂ ਨੂੰ ਇਸ ਖੇਤਰ ਦਾ ਬਿਲਕੁਲ ਕੋਈ ਤਜਰਬਾ ਨਹੀਂ। ਲੇਕਿਨ ਜੇਕਰ ਉਹ ਫਰਜ਼ ਕਰ ਲਓ, ਉਹ ਜੇਕਰ ਫੀਲਡ ਦੇ ਵਿੱਚ ਜਾਂਦੇ ਆ ਔਰ ਵੱਖ-ਵੱਖ ਫੈਕਟਰੀਆਂ ਦੇ ਵਿੱਚ ਜਾਂ ਕਿਸੇ ਹੋਰ ਅਦਾਰੇ ਦੇ ਵਿੱਚ ਕਿਸੇ ਪ੍ਰਦੂਸ਼ਿਤ ਕੀਤੇ ਗਏ ਪਾਣੀ ਨੂੰ ਚੈੱਕ ਕਰਨਾ ਚਾਹੁੰਦੇ ਆ ਔਰ ਉਹਨਾਂ ਦਾ ਅਮਲਾ ਫੈਲਾ ਵੀ ਨਾਲ ਹੁੰਦਾ ਆ, ਔਰ ਅਗਰ ਉਹ ਜਿਹੜੇ ਪਾਣੀ ਨੂੰ ਪ੍ਰਦੂਸ਼ਿਤ ਕਰਨ ਵਾਲੇ ਲੋਕ ਹੈ, ਅਗਰ ਉਹ ਕਹਿੰਦੇ ਆ ਜੀ ਦੇਖੋ ਸਾਡਾ ਪਾਣੀ ਤਾਂ ਬੜਾ ਸਾਫ਼ ਸੁਥਰਾ ਹੈ, ਇਹ ਠੀਕ ਹੈ ਕਿ ਪਾਣੀ ਜਿਹੜਾ ਪੀਣ ਵਾਲਾ ਪਾਣੀ ਤਾਂ ਹੈ ਨਹੀਂ, ਲੇਕਿਨ ਇਹਨੂੰ ਖੇਤੀਬਾੜੀ ਦੇ ਕੰਮਾਂ ਲਈ ਇਹ ਵਰਤਿਆ ਜਾ ਸਕਦਾ। ਹੁਣ ਮੈਡਮ ਜਿਹੜੀ ਆ ਰੀਨਾ ਗੁਪਤਾ ਆ, ਉਹ ਕਿਸ ਤਰ੍ਹਾਂ ਉਹਨਾਂ ਨੂੰ ਕਨਵਿੰਸ ਕਰਨਗੇ, ਕਿਸ ਤਰ੍ਹਾਂ ਉਹ ਉਹਨਾਂ ਲੋਕਾਂ ਨੂੰ ਦੱਸਣਗੇ ਵੀ ਇਹਦੀ ਜਿਹੜੀ ਪਾਣੀ ਆ, ਇਹਦੀ ਬੀਓਡੀ ਕਿੰਨੀ ਆ, ਇਹਦੀ ਸੀਓਡੀ ਕਿੰਨੀ ਆ? ਲੇਕਿਨ ਕਿਉਂਕਿ ਉਹਨਾਂ ਨੂੰ ਤਾਂ ਇਹ ਦੱਸਣਾ, ਉਹਨਾਂ ਨੂੰ ਸਮਝਾਉਣਾ ਪਵੇਗਾ ਕਿ ਖੇਤੀਬਾੜੀ ਦੇ ਲਈ ਜਿਹੜਾ ਪਾਣੀ ਵਰਤੋਂ ਵਿੱਚ ਲਿਆਉਣ ਯੋਗ ਹੁੰਦਾ ਆ, ਉਹ ਰਸਾਇਣਿਕ ਤੌਰ ਦੇ ਉੱਤੇ ਉਹਨਾਂ ਦੇ ਨਾਪਦੰਡ ਜਿਹੜੇ ਆ, ਉਹ ਪੀਣ ਵਾਲੇ ਪਾਣੀ ਤੋਂ ਵੱਖਰੇ ਹੁੰਦੇ ਆ। ਲੇਕਿਨ ਜਿੱਥੋਂ ਤੱਕ ਮੇਰੀ ਜਾਣਕਾਰੀ ਆ, ਉਹਨਾਂ ਨੂੰ ਤੇ ਇਹੋ ਜਿਹੇ ਕੰਮਾਂ ਦੀ ਸ਼ਾਇਦ ਹੀ ਕੋਈ ਥੋੜ੍ਹੀ ਬਹੁਤ ਜਾਣਕਾਰੀ ਹੋਵੇ, ਵਰਨਾ ਉਹਨਾਂ ਦੇ ਕੋਲ ਅਜਿਹਾ ਨਾ ਤਾਂ ਕੋਈ ਤਜਰਬਾ ਆ ਔਰ ਨਾ ਹੀ ਉਹਨਾਂ ਨੂੰ ਇਹੋ ਜਿਹੀ ਕੋਈ ਜਾਣਕਾਰੀ ਆ। ਕੇਵਲ ਤੇ ਕੇਵਲ ਉਹਨਾਂ ਨੂੰ ਇੱਕ ਮਹੱਤਵਪੂਰਨ ਅਹੁਦੇ ਦੇ ਉੱਤੇ ਬਿਠਾ ਕੇ ਪੰਜਾਬ ਦਾ ਔਰ ਪੰਜਾਬ ਦੇ ਲੋਕਾਂ ਦਾ ਜਿਹੜਾ ਲੱਖਾਂ ਰੁਪਈਆ ਆ, ਉਹ ਸਿਰਫ ਵੇਸਟ ਕੀਤਾ ਜਾ ਰਿਹਾ ਆ। ਇਹਦੇ ਨਾਲ ਹੀ ਸਾਡੀ ਦਿੱਲੀ ਵਾਲੀ ਟੀਮ ਜਿਹੜੀ ਆ, ਜਿਹੜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਦੇ ਹੇਠ ਕੰਮ ਕਰ ਰਹੀ ਆ, ਉਹਨਾਂ ਦੀ ਇੰਨੀ ਕੁ ਤਸੱਲੀ ਆ, ਲਓ ਜੀ, ਸਾਡਾ ਬੰਦਾ ਜਿਹੜਾ ਇੱਕ ਮਹੱਤਵਪੂਰਨ ਅਹੁਦੇ ਦੇ ਉੱਤੇ ਲੱਗਾ ਹੋਇਆ ਆ। ਉਹ ਸਾਨੂੰ ਤਾਂ ਇੱਥੋਂ ਤੱਕ ਵੀ ਖਬਰਾਂ ਪਹੁੰਚ ਰਹੀਆਂ ਆ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ ਜਿਹੜੇ ਹਾਲ ਹੀ ਵਿੱਚ ਵੱਖ-ਵੱਖ ਅਸਾਮੀਆਂ ਜਿਹੜੀਆਂ ਭਰੀਆਂ ਗਈਆਂ ਹਨ, ਉਹ ਵੀ ਪੰਜਾਬ ਤੋਂ ਬਾਹਰ ਵਾਲੇ ਲੋਕਾਂ ਨੂੰ ਲਿਆਣ ਕੇ ਉਹਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਗਈਆਂ ਹਨ। ਹੁਣ ਜੇਕਰ ਪੰਜਾਬ ਦਾ ਚੀਫ ਮਿਨਿਸਟਰ ਹੀ ਇਹਦੇ ਬਾਰੇ ਕੋਈ ਗੱਲਬਾਤ ਨਹੀਂ ਕਰਦਾ ਜਾਂ ਕੋਈ ਇਤਰਾਜ਼ ਨਹੀਂ ਕਰਦਾ, ਤੇ ਫਿਰ ਉਹਨਾਂ ਨੂੰ ਇਸ ਗੱਲ ਦਾ ਕੀ ਇਤਰਾਜ਼ ਆ? ਉਹਨਾਂ ਦੇ ਤਾਂ ਮੁੰਡੇ ਕੁੜੀਆਂ ਪੰਜਾਬ ਵਿੱਚ ਫਿੱਟ ਹੋ ਰਹੇ ਆ। ਜੇਕਰ ਸਾਡੇ ਮੁੰਡੇ ਕੁੜੀਆਂ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਹੇ ਆ, ਤਾਂ ਉਹ ਸਾਡੇ ਮੁੰਡੇ ਕੁੜੀਆਂ ਆ, ਉਹ ਤੇ ਇੱਥੇ ਪੰਜਾਬ ਤੇ ਪੰਜਾਬ ਦੇ ਲੋਕਾਂ ਉੱਪਰ ਇੱਕ ਰਾਜ ਕਰ ਰਿਹਾ, ਰਾਜ ਕਰਨ ਲਈ ਆ ਰਹੇ ਆ। ਉਹ ਸਾਨੂੰ ਕੋਈ ਇੱਥੇ ਕੋਈ ਪੰਜਾਬ ਦੇ ਲੋਕਾਂ ਦੀ ਜਾਂ ਪੰਜਾਬ ਦੀ ਅਰਥ ਵਿਵਸਥਾ ਨੂੰ ਸੁਧਾਰਨ ਦੇ ਲਈ ਕੋਈ ਇੱਥੇ ਯਤਨ ਕਰਨ ਲਈ ਨਹੀਂ ਆ ਰਿਹਾ। ਤੁਸੀਂ ਜਿੰਨੇ ਵੀ ਹੋਰ ਜਿਹੜੇ ਆ ਪੰਜਾਬ ਦੇ ਉੱਚ ਅਹੁਦਿਆਂ ਦੇ ਉੱਤੇ ਬਾਹਰੋਂ ਲਿਆਣ ਕੇ ਬੰਦੇ ਜਿਹੜੇ ਆ ਨਿਯੁਕਤ ਕੀਤੇ ਗਏ ਆ, ਤੁਸੀਂ ਥੋੜਾ ਜਿਹਾ ਉਹਨਾਂ ਦੇ ਪਿਛੋਕੜ ਵੱਲ ਜਾਂ ਉਹਨਾਂ ਦੀ ਕਾਰਗੁਜ਼ਾਰੀ ਵੱਲ ਥੋੜੀ ਜਿਹੀ ਨਿਗਾਹ ਮਾਰ ਲਓ ਕਿ ਉਹਨਾਂ ਨੇ ਜਦੋਂ ਦੇ ਉਹ ਆਏ ਆ, ਉਹਨਾਂ ਦੇ ਉਹਨਾਂ ਨੇ ਪੰਜਾਬ ਦੀ ਕਿੰਨੀ ਕੁ ਕਾਇਆ ਕਲਪ ਕੀਤੀ ਆ। ਜੇ ਇਹਦਾ ਆ ਜਵਾਬ ਲੱਭਣਾ ਹੋਵੇ ਤਾਂ ਮੈਂ ਸਮਝੂੰਗਾ ਕਿ ਇਹਦਾ ਜਵਾਬ ਮਾਈਨਸ ਜ਼ੀਰੋ ਹੋਏਗਾ, ਜ਼ੀਰੋ ਵੀ ਨਹੀਂ ਹੋਏਗਾ, ਮਾਈਨਸ ਜ਼ੀਰੋ ਹੋਏਗਾ। ਹਾਂ, ਇਹਦੇ ਹੀ ਕਾਇਆ ਕਲਪ ਉਹਨਾਂ ਨੇ ਆਪੋ ਆਪਣੀ ਤਾਂ ਕਰ ਲਈ ਹੋਏਗੀ, ਲੇਕਿਨ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਕੋਈ ਕਾਇਆ ਕਲਪ ਉਹ ਅੱਜ ਤੱਕ ਵੀ ਕਰਨ ਦੇ ਸਮਰੱਥ ਨਹੀਂ ਹੋ ਸਕੇ। ਲੇਕਿਨ ਹਾਂ, ਉਹ ਵੱਡੇ ਵੱਡੇ ਖਰਚੇ ਜਿਹੜੇ ਆ ਪੰਜਾਬ ਦੇ ਖਜ਼ਾਨੇ ਵਿੱਚੋਂ ਕਰਨ ਵਿੱਚ ਜ਼ਰੂਰ ਜਿਹੜਾ ਉਹ ਸਫਲ ਹੋ ਸਕੇ ਸਕੇ ਹਨ। ਹੁਣ ਜਿਹੜਾ ਹਾਲ ਹੀ ਘੜੀ ਵਿੱਚ ਖਬਰ ਸਾਨੂੰ ਮਿਲ ਰਹੀ ਆ, ਉਹਦੇ ਅਨੁਸਾਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ, ਜਿਹੜੇ ਕਿ ਕੁਝ ਸਮਾਂ ਪਹਿਲਾਂ ਤਿਹਾੜ ਜੇਲ੍ਹ ਦੇ ਵਿੱਚ ਵੀ ਮੇਰੇ ਖਿਆਲ ਡੇਢ ਦੋ ਸਾਲ ਦੇ ਸਮੇਂ ਤੱਕ ਰਹਿ ਚੁੱਕੇ ਆ, ਜਿਨ੍ਹਾਂ ਦਾ ਨਾਂ ਆ ਜੀ ਸਤਿੰਦਰ ਜੈਨ, ਉਹ ਉੱਥੋਂ ਚੋਣਾਂ ਵੀ ਹਾਰ ਚੁੱਕੇ ਆ। ਉਹਨਾਂ ਦਾ ਇੱਕ ਪੀਏ ਆ ਜੀ ਸੁਨੀਲ ਮਿੱਤਰਾ, ਉਹ ਉੱਥੇ ਵਿਚਾਰਾ ਵਿਹਲਾ ਹੋਣਾ ਜਾਂ ਉਹਨੂੰ ਕੋਈ ਕੰਮਕਾਰ ਨਹੀਂ ਹੋਣਾ, ਉਹਨਾਂ ਨੂੰ ਪੰਜਾਬ ਲਿਆਣ ਕੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਓ ਐਸ ਡੀ ਲਾ ਦਿੱਤਾ ਗਿਆ, ਆਫੀਸਰ ਔਨ ਸਪੈਸ਼ਲ ਡਿਊਟੀ। ਉਹ ਵੀ ਕਿਹਦਾ? ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ। ਹੁਣ ਦੱਸੋ, ਜੇ ਐਡੇ ਵੱਡੇ ਵੱਡੇ ਅਹੁਦੇ ਤੁਸੀਂ ਪੰਜਾਬ ਤੋਂ ਬਾਹਰ ਬਾਹਰਲੇ ਲੋਕਾਂ ਨੂੰ ਦੇਣੇ ਆ, ਤੇ ਪੰਜਾਬ ਦੇ ਲੋਕ ਵੀ ਕਿੱਥੇ ਖੜੇ ਆ? ਪੰਜਾਬ ਦੇ ਲੋਕਾਂ ਦੀ ਕੀ ਕੀਮਤ ਹੈ? ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਪੰਜਾਬ ਦੇ ਭਾਈਚਾਰੇ ਨੂੰ ਕਹੂੰਗਾ ਵੀ ਤੁਹਾਡੇ ਸਾਹਮਣੇ ਜਿਹੜਾ ਆ ਇੰਨਾ ਇੰਨਾ ਇਹ ਅੰਧੇਰ ਗਰਦੀ ਮਚੀ ਹੋਈ ਆ, ਔਰ ਤੁਸੀਂ ਚੁੱਪਚਾਪ ਅੱਖਾਂ ਮੀਟ ਕੇ ਸਭ ਕੁਝ ਬਰਦਾਸ਼ਤ ਕਰ ਰਹੇ ਹੋ, ਤਾਂ ਫਿਰ ਇੱਕ ਦਿਨ ਐਸਾ ਵੀ ਆਏਗਾ, ਇਹ ਵੀ ਮੇਰਾ ਅੱਜ ਤੁਸੀਂ ਗੱਲ ਨੋਟ ਕਰ ਲਿਓ, ਇੱਕ ਦਿਨ ਐਸਾ ਵੀ ਆਏਗਾ ਕਿ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਉਹ ਵੀ ਕੋਈ ਬਾਹਰੋਂ ਬੰਦਾ ਲਿਆਣ ਕੇ ਬਣਾਇਆ ਜਾਵੇਗਾ। ਫਿਰ ਤੁਸੀਂ ਦੇਖਦੇ ਰਹੋਗੇ ਵੀ ਲਓ ਜੀ, ਹੁਣ ਤਾਂ ਮੁੱਖ ਮੰਤਰੀ ਸਾਹਿਬ ਵੀ ਬਾਹਰੋਂ ਆ ਗਏ। ਇਹ ਇਹੋ ਜਿਹੇ ਹਾਲਾਤ ਜਿਹੜੇ ਆ ਅੱਜ ਪੰਜਾਬ ਦੇ ਬਣੇ ਹੋਏ ਆ, ਕਿਉਂਕਿ ਕੋਈ ਦੇਖਣ ਸੁਣਨ ਵਾਲਾ ਨਹੀਂ। ਕਿੰਨੇ ਅੱਜ ਆਮ ਆਦਮੀ ਪਾਰਟੀ ਦੇ ਹੱਥੋਂ ਦੁਖੀ ਹੋਏ ਬੰਦੇ ਜਾਂ ਸਾਡੀਆਂ ਭੈਣਾਂ ਉਸ ਪਾਰਟੀ ਤੋਂ ਬਗਾਵਤ ਕਰਕੇ ਵਿਰੋਧ ਵਿੱਚ ਆਣ ਕੇ ਖੜੀਆਂ ਹੋ ਗਈਆਂ ਹਨ। ਲੇਕਿਨ ਉਹਨਾਂ ਦੀ ਸਪੋਰਟ ਜਿਹੜੀ ਆ, ਮੈਂ ਸਮਝਦਾ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ। ਉਹਨਾਂ ਦੀ ਸਪੋਰਟ ਦੇ ਵਿੱਚ ਬਗੈਰ ਕਿਸੇ ਸਿਆਸਤ ਦੇ ਰੌਲੇ ਗੋਲੇ ਤੋਂ ਉਹਨਾਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਪਿੱਠ ਪਿੱਛੇ ਆਣ ਕੇ ਖੜੇ ਹੋਣਾ ਚਾਹੀਦਾ ਆ, ਤਾਂ ਕਿ ਪੰਜਾਬ ਦੇ ਵਿੱਚੋਂ ਇਹ ਜਿਹੜੇ ਧਾੜਵੀ ਦਿੱਲੀ ਤੋਂ ਆਏ ਹਨ, ਉਹਨਾਂ ਨੂੰ ਇੱਥੋਂ ਭਜਾਇਆ ਜਾ ਸਕੇ ਔਰ ਪੰਜਾਬ ਨੂੰ ਇਸ ਮਾਹੌਲ ਤੋਂ ਸੁਰਖਰੂ ਕੀਤਾ ਜਾ ਸਕੇ, ਤਾਂ ਕਿ ਸਾਡੇ ਪੰਜਾਬ ਦੇ ਲੋਕ ਔਰ ਇੱਥੇ ਦੇ ਮੁੰਡੇ ਕੁੜੀਆਂ ਜਿਹੜੇ ਪੜ੍ਹ ਲਿਖ ਕੇ ਕਿਸੇ ਆਸ ਦੇ ਨਾਲ ਇਨ ਉੱਚ ਵਿਦਿਆ ਵਿੱਦਿਆ ਜਿਹੜੀ ਉਹਨਾਂ ਨੇ ਪ੍ਰਾਪਤ ਕੀਤੀ ਆ, ਉਹਨਾਂ ਦੀਆਂ ਆਸਾਂ ਤੇ ਉਮੀਦਾਂ ਉੱਪਰ ਜਿਹੜਾ ਉਹ ਪਾਣੀ ਨਾ ਫਿਰ ਸਕੇ। ਸੋ ਇੱਕ ਦਫਾ ਫਿਰ ਮੈਂ ਆਸ ਕਰਦਾ ਹੋਇਆ ਕਿ ਪੰਜਾਬ ਦੇ ਲੋਕ ਥੋੜ੍ਹੀਆਂ ਜਿਹੀਆਂ ਆਪਣੀਆਂ ਅੱਖਾਂ ਨੂੰ ਖੋਲ ਕੇ ਰੱਖਦੇ ਹੋਏ ਪੰਜਾਬ ਦਾ ਜਿਹੜਾ ਖਜ਼ਾਨਾ ਲੁੱਟਿਆ ਜਾ ਰਿਹਾ ਆ, ਉਹਨੂੰ ਰੋਕਣ ਦੇ ਲਈ ਜ਼ਰੂਰ ਅੱਗੇ ਆਉਣਗੇ, ਜ਼ਰੂਰ ਹੀ ਕੋਈ ਨਾ ਕੋਈ ਰਣਨੀਤੀ ਬਣਾ ਕੇ ਆਪਣੇ ਆਪ ਨੂੰ ਪੰਜਾਬ ਦਾ ਖਜ਼ਾਨਾ ਬਚਾਉਣ ਦੇ ਲਈ ਅੱਗੇ ਸਮਰਪਿਤ ਹੋਣਗੇ। Thank you very much.